2.5 ਲੱਖ ਰੁਪਈਆ ਸੀਗਾ। ਦੇਖੋ ਜੀ, ਸਾਰਾ ਮਤਲਬ ਤੁਹਾਨੂੰ ਦਿਖਾ ਰਹੇ ਹੈਗੇ, 100-100 ਦੇ ਨੋਟ ਹੈਗੇ ਆ। ਤੇ ਆਹ ਵੇਖੋ ਜੀ, 100-100 ਦੇ ਨੋਟ ਹੈਗੇ ਆ।
ਆ ਰਹੇ ਗੱਡੀ।
ਤੇ ਚੱਕੋ ਜੀ, ਆ 100-100 ਦੇ ਨੋਟ ਆ। ਦੇਖੋ ਜੀ, ਆ ਪਏ ਸਾਰੇ, ਮਤਲਬ ਜਲ ਕੇ ਅੱਗ ਲੱਗਣ ਕਾਰਨ ਸਾਰੇ ਕੈਸ਼ ਸੀਗੀ ਜਿਹੜੀ ਮੱਚ ਗਈ ਹੈਗੀ ਹੈ।
ਇਧਰਲੇ ਪਾਸੇ ਵੀ ਹੋਰ ਉਹ ਦੂਸਰੀ ਚੱਕਿਓ।
ਤੇ ਤੇ ਇਹ ਵੀ ਕੰਮਾਂ ਕਾਰਾਂ ਵਾਸਤੇ ਰੱਖੀ ਹੁੰਦੀ ਹੈ, ਕਿਸੇ ਦੇ ਲੈਣ ਦੇਣ ਹੁੰਦਾ, ਉਲਟ ਪੁਲਟ ਕਰਨੀ ਹੁੰਦੀ ਹੈ। ਤੇ ਬਹੁਤ ਵੱਡਾ ਜਿਹੜਾ ਨੁਕਸਾਨ ਜਿਹੜਾ ਹੋਇਆ।
ਉਹ ਚੱਕੋ ਦੋ ਦੋ, ਉਹ ਦੋ 200 ਵਾਲੇ।
ਆਹ 2-200 ਵਾਲੇ ਵੀ ਨੋਟ ਤੁਹਾਨੂੰ ਦਿਖਾ ਰਿਹਾ ਜੀ। ਆ ਵੇਖੋ ਜੀ, 2-200 ਵਾਲੇ ਵੀ ਨੋਟ ਸੀਗੇ।
ਆਹ 500 ਵਾਲੇ
ਪੰਜ ਥੱਲੇ 500 ਵਾਲੇ।
ਆਹ ਥੱਲੇ 500 ਵਾਲੇ ਨੋਟ ਹੈ।
ਉਹ 500 ਦੀ ਕਾਪੀ।
ਇਹਦਾ ਐਡੀ ਕਰੋਪੀ ਹੋਈ ਹੈ ਪ੍ਰਮਾਤਮਾ ਵੱਲੋਂ ਕਹਿ ਦਈਏ। ਪੰਜਾਬ ਸਰਕਾਰ ਨੂੰ, ਸਰਦਾਰ ਭਗਵੰਤ ਮਾਨ ਜੀ ਨੂੰ ਔਰ ਸਾਡੇ ਮੁਕਤਸਰ ਦੇ ਡੀਸੀ ਸਾਹਿਬ ਨੂੰ ਵੀ ਇਹ ਜਿਹੇ ਪਰਿਵਾਰਾਂ ਨੂੰ ਮਦਦ ਕੀਤੀ ਜਾਵੇ, ਭਰਵਾਈ ਕੀਤੀ ਜਾਵੇ ਜਿਨ੍ਹਾਂ ਦਾ ਐਡਾ ਵੱਡਾ ਨੁਕਸਾਨ ਹੋਇਆ। ਤੇ ਇੱਥੋਂ ਦੇ ਵਿਧਾਇਕ ਸਾਡੀ ਭੈਣ ਬਲਜੀਤ ਕੌਰ, ਉਹਨਾਂ ਦੇ ਧਿਆਨ 'ਚ ਵੀ ਇਹ ਮਾਮਲਾ ਆ ਗਿਆ ਹੋਣਾ। ਇਸ ਪਰਿਵਾਰ ਨਾਲ ਖੜ੍ਹ ਕੇ ਤੇ ਇਹਨਾਂ ਦਾ ਜਿਹੜੀ ਹੈਗੀ ਮਦਦ ਉਹਨਾਂ ਦੀ ਕੀਤੀ ਜਾਵੇ।
ਹਾਂਜੀ ਮਲੋਟ ਵਾਲਿਓ, ਆਓ ਤੁਹਾਨੂੰ ਰੱਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚੱਲਦੇ ਹਾਂ। ਕਿਵੇਂ? ਗੁਪਤਾ ਜੀ ਦੱਸਣਗੇ।
ਤੁਸੀਂ ਕਰਨਾ ਕੀ ਹੈ, ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ ਕਰਦੇ ਹੋ, ਅਸੀਂ 31 ਅਗਸਤ ਨੂੰ ਡਰਾ ਕੱਢਾਂਗੇ। ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ 4 ਦਿਨਾਂ ਲਈ, ਫ੍ਰੀ ਐਂਡ ਕੋਸਟ।